ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਕੱਪੜੇ ਦੁਕਾਨ ਉੱਤੇ, ਜਿੱਥੇ ਕਿ ਬਹੁਤ ਹੀ ਵਾਜਬ ਰੇਟਾਂ, ਬਹੁਤ ਘੱਟ ਰੇਟਾਂ ਵਿੱਚ ਬਜਾਜੀ ਦਿੱਤੀ ਜਾ ਰਹੀ ਹੈ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਮਿੱਠੀਆਂ ਰੇਂਜਾਂ ਦੇ ਵਿੱਚ ਆਏ ਹੋਏ ਆ। ਲੈਣ ਦੇਣ ਕਰਨਾ ਹੋਵੇ ਜਾਂ ਘਰ ਪਾਉਣ ਨੂੰ ਲੈਣੇ ਹੋਣ ਸੂਟ, ਮੀਡੀਅਮ ਰੇਂਜਾਂ 'ਚ ਬਹੁਤ ਵਧੀਆ ਸੂਟ ਹੈ ਜੀ। ਇਹ ਆਲ ਓਵਰ ਕੱਪੜਾ ਜੀ, 5 ਮੀਟਰ। ਨੈਕ ਉੱਤੇ ਬਹੁਤ ਹੀ ਪਿਆਰਾ ਕੰਮ ਹੋਇਆ ਹੈ। ਦੁਪੱਟੇ ਦੇ ਨਾਲ ਵਰਕ ਹੈਗਾ ਇਹਦੇ। ਵਧੀਆ ਕਢਾਈ ਹੋਈ ਹੈ ਜੀ। 500-600 ਰੁਪਏ ਵਿਕਰੀ ਵਾਲਾ ਸੂਟ ਹੈ। ਭਾਈ ਦੁਪੱਟਾ ਘੁਮਾਓ, ਸਿੱਧਾ ਕਰੋ। ਪਰ ਰੱਖੜੀ ਉੱਤੇ ਸਪੈਸ਼ਲ ਆਫਰਾਂ ਦੇ ਵਿੱਚ ਬਹੁਤ ਹੀ ਵਾਜਬ ਰੇਟਾਂ 'ਚ ਲੈ ਕੇ ਆਂਦੇ ਆ ਜੀ। ਚਾਰ ਰੰਗ ਆ, ਚਾਰੇ ਰੰਗ ਟੌਪ ਦੇ ਆ। ਬਹੁਤ ਹੀ ਪਿਆਰੀਆਂ ਰੇਂਜਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਂਦੇ ਆ ਜੀ। ਲਓ ਭਾਜੀ ਖੋਲੋ ਜੀ। ਕੁਝ ਸਪੈਸ਼ਲ ਆਫਰਾਂ ਵੀ ਹੈਗੀਆਂ ਆ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ, ਕਿਉਂਕਿ ਉਹ ਆਫਰਾਂ ਜਿਹੜੀਆਂ ਹੈਗੀਆਂ ਅਖੀਰ ਦੇ ਵਿੱਚ ਹੀ ਦੱਸੀਆਂ ਜਾਣਗੀਆਂ ਸਾਰੀਆਂ। ਦੁਪੱਟਾ ਰੱਖਿਓ ਭਾਜੀ ਨਾਲ। ਇਹ ਨਾਲ ਦੁਪੱਟਾ ਹੈ ਜੀ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ ਜਿਹੜੀ ਸਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਨੂੰ। ਇੱਕ ਰੰਗ ਹੈਗਾ ਜੀ ਇਹ ਚ ਮੂੰਗੀਆ, ਮੋਰ ਪੰਖੀਆ, ਮੂੰਗੀਆ, ਯੈਲੋ ਰੰਗ, ਬਹੁਤ ਹੀ ਪਿਆਰੇ, ਬਹੁਤ ਸੋਹਣੇ ਰੰਗ ਹੈ ਜੀ। ਹਟ ਕੇ ਸ਼ੇਡਾਂ ਬਿਲਕੁਲ, ਬਹੁਤ ਹੀ ਪਿਆਰੀਆਂ ਸ਼ੇਡਾਂ, ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਸਿਰਫ 380 ਰੁਪਏ ਰੇਂਜ 'ਚ ਹੈ ਜੀ ਸੂਟ ਇਹ। 380 ਦਾ ਸੂਟ ਪੈਣਾ ਸਿਰਫ। ਉਹ ਭਾਜੀ ਪਰਲਾ ਖੋਲਿਓ, ਪ੍ਰਿੰਟਡ ਬਾਟਮ ਵਰਕ ਵਾਲਾ। ਹਾਂਜੀ, ਨੈਕਸਟ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਬਹੁਤ ਹੀ ਵਾਜਬ ਰੇਂਜਾਂ ਦੇ ਵਿੱਚ। ਕਿਸੇ ਨੇ ਭੈਣ ਭਰਾ ਨੇ ਲਿਆ ਹੋਣਾ ਸੂਟ 700 ਦਾ, ਕਿਸੇ ਨੇ 800 ਦਾ, ਕਿਸੇ ਨੇ 1000 ਰੁਪਏ ਦਾ। ਬਹੁਤ ਹੀ ਵਾਜਬ ਰੇਂਜਾਂ 'ਚ, ਬਹੁਤ ਘੱਟ ਰੇਂਜਾਂ ਵਿੱਚ ਸਾਡੇ ਕੋਲ ਆ ਗਏ ਹੋਏ ਜੀ ਸੂਟ, ਬੜੇ ਪਿਆਰੇ ਬਾਟਮ ਵਰਕ ਦੇ। ਇਹ ਇਹਦੀ ਸਲਵਾਰ ਤੇ ਵੀ ਨਾਲ ਕਢਾਈ ਆ, ਸਲਵਾਰ ਦੇ ਪੌਂਚਿਆਂ ਉੱਤੇ ਕੰਮ ਆਂਦਾ। ਦੁਪੱਟਾ ਭਾਜੀ ਖੋਲਿਓ ਨਾਲ। ਪ੍ਰਿੰਟਡ ਸਾਰਾ ਸ਼ਰਟ ਹੈ ਜੀ ਤੇ ਕਢਾਈ ਵਾਲੀ ਸਲਵਾਰ ਹੈ। ਨਾਲ ਦੁਪੱਟਾ ਵੀ ਜਿਹੜਾ ਹੈਗਾ ਆ ਕੰਪਿਊਟਰ ਡਾਈ ਦਾ ਦੁਪੱਟਾ ਨਾਲ, ਖੁੱਲਾ ਡੁੱਲਾ ਦੁਪੱਟਾ ਜੀ, ਵੱਡੇ ਸਰਦਾਰੀ ਦੁਪੱਟੇ ਆ। ਕੋਈ ਅੰਡਰ ਸਾਈਜ਼ ਨਹੀਂ ਆ ਵੀ ਰੇਟ ਘੱਟ ਹੋਵੇ ਤੇ ਚੀਜ਼ ਮਾੜੀ ਹੋਵੇ, ਐਦਾਂ ਦਾ ਕੋਈ ਨਹੀਂ ਕੰਮ ਹੈਗਾ ਜੀ। ਵਧੀਆ ਕੰਮ, ਵਧੀਆ ਕੱਪੜਾ, ਕਢਾਈਆਂ ਬਹੁਤ ਪਿਆਰੀਆਂ ਜੀ। ਇਹ ਦੇਖੋ ਦੂਸਰਾ ਰੰਗ ਹੈਗਾ ਇਹਦੇ ਵਿੱਚ ਸੀ ਗ੍ਰੀਨ, ਬਹੁਤ ਹੀ ਪਿਆਰਾ ਰੰਗ ਹੈ।
ਸਲਵਾਰ ਤੇ ਕਢਾਈ ਨਾਲ, ਹਰੇਕ ਸੂਟ ਦੇ ਸਲਵਾਰ ਤੇ ਕਢਾਈ ਆ, ਦੁਪੱਟੇ ਨਾਲ ਜਿਹੜੇ ਆ ਕੰਪਿਊਟਰ ਡਾਈ ਦੇ ਆ ਜੀ। ਬਹੁਤ ਹੀ ਪਿਆਰੀਆਂ ਰੇਂਜਾਂ। ਬਾਜ਼ਾਰ ਆਪਾਂ ਦੁਪੱਟਾ ਲੈਣਾ ਹੋਵੇ ਖਾਲੀ 200-250 ਰੁਪਏ ਦੁਪੱਟਾ ਹੀ ਆਉਂਦਾ ਆ। ਇੱਥੇ ਤੁਹਾਨੂੰ ਵਧੀਆ ਸੂਟ, ਸਲਵਾਰ ਕਢਾਈ ਵਾਲਾ ਸੂਟ ਜਿਹੜਾ ਹੈਗਾ ਆ, ਸਿਰਫ 421 ਰੁਪਏ ਰੇਂਜ ਮਿਲਣ ਜਾ ਰਿਹਾ ਜੀ। 421 ਰੁਪਏ ਰੇਂਜ ਵਿੱਚ ਬਹੁਤ ਹੀ ਪਿਆਰੀਆਂ ਆਈਟਮਾਂ ਰੱਖੜੀ ਦੇ ਦੇਣ ਲੈਣ ਕਰਨ ਨੂੰ, ਵਿਆਹ ਸ਼ਾਦੀਆਂ ਵਾਸਤੇ ਤੋਹਫੇ ਆ ਜੀ, ਤੋਹਫੇ। ਐਦਾਂ ਦੇ ਹੋਰ ਬਹੁਤ ਜ਼ਿਆਦੀਆਂ ਵੈਰਾਈਟੀਆਂ ਆਈਆਂ ਹੋਈਆਂ ਆ ਤੇ ਗਿਫਟ ਵੀ ਹੈਗੇ ਸਾਡੇ ਭੈਣ ਭਰਾਵਾਂ ਵਾਸਤੇ, ਉਹ ਵੀ ਤੁਹਾਨੂੰ ਲਾਸਟ ਵਿੱਚ ਦੱਸਾਂਗਾ। ਇਹ ਸੇਲ ਆ 5 ਦਿਨ ਦੀ, 19 ਤਰੀਕ ਤੋਂ ਸ਼ੁਰੂ ਹੈ ਜੀ ਸੇਲ ਸਾਰੀ। 5 ਦਿਨ ਤੱਕ ਸੇਲ ਚੱਲਣੀ ਆ ਤੇ 5000 ਦਾ ਸਮਾਨ ਲੈਣ ਉੱਤੇ ਬੈੱਡ ਸ਼ੀਟ ਨਾਲ ਫ੍ਰੀ ਆ। ਉਹ ਵੀ ਤੁਹਾਨੂੰ ਬੈੱਡ ਸ਼ੀਟ ਜਿਹੜੀ ਹੈ ਐਂਡ ਵਿੱਚ ਦਿਖਾਣਾ ਜੀ। ਇਹ 421 ਰੁਪਏ ਰੇਂਜ ਸੂਟ ਆ, ਮੈਂ ਦਿਖਾ ਵੀ ਦੇਵਾਂ ਉੱਪਰ। ਸਾਡੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖਿਆ ਹੁੰਦਾ ਜੀ, ਕੱਲੀ ਕੱਲੀ ਚੀਜ਼ ਦੇ ਉੱਤੇ ਰੇਟ ਲਿਖਿਆ ਆ, ਕੋਈ ਚੀਟਿੰਗ ਵਾਲਾ ਕੰਮ ਨਹੀਂ ਹੋਣਾ ਜੀ। ਜੋ ਕਿਹਾ ਉਹੀ ਦਵਾਂਗੇ। ਲਓ ਭਾਈ, ਨੈਕਸਟ ਵੈਰਾਈਟੀ ਖੋਲੋ ਜੀ। ਨੈਕਸਟ ਆ ਜੀਗਾ ਜੀ ਬਹੁਤ ਪਿਆਰਾ ਸੂਟ। ਇਹ ਘੇਰੇ ਉੱਤੇ ਲੈਸ ਹੈ, ਵਾਈਟ ਲੈਸਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਆ। ਨੈਕ ਉੱਤੇ ਕੰਮ ਹੋਇਆ ਬਹੁਤ ਹੀ ਸੋਹਣਾ, ਦੇਖੋ। ਬਹੁਤ ਹੀ ਮਿੱਠੀਆਂ ਰੇਂਜਾਂ ਦੇ ਵਿੱਚ ਸੂਟ। ਇਹ ਸਿਰਫ 700 ਰੁਪਏ ਦੇ ਦੋ ਪੈਣੇ ਆ ਜੀ, 700 ਦੇ ਦੋ ਸੂਟ। ਖੁੱਲੇ ਡੁੱਲੇ ਦੁਪੱਟੇ ਦੇਖੋ, ਕੋਈ ਵੀ ਅੰਡਰ ਸਾਈਜ਼ ਦੁਪੱਟਾ ਨਹੀਂ। ਦੁਪੱਟਾ ਵੀ ਜਿਹੜਾ ਆ ਹਾਫ ਪਿਓਰ ਵਾਲੇ ਦੁਪੱਟੇ ਨਾਲ ਲੱਗੇ ਹੋਏ ਆ, ਜਿਹਨੂੰ ਹਾਫ ਪਿਓਰ ਕਹਿੰਦੇ ਬਾਜ਼ਾਰ ਦੇ ਵਿੱਚ, ਉਹੀ ਚੀਜ਼ਾਂ ਜੀ। ਜਿਹੜੇ 200-200, 250-250 ਰੁਪਏ ਦੇ ਦੁਪੱਟੇ ਵਿਕਦੇ ਆ, 350 ਰੁਪਏ ਸੂਟ ਪੈਣਾ ਸਿੰਗਲ ਸਿਰਫ। ਇੱਕ ਸੂਟ ਪੈਣਾ ਜੀ 350 ਰੁਪਏ ਦਾ ਤੇ ਅੱਠ ਰੰਗ ਆ, ਅੱਠੇ ਰੰਗ ਟੌਪ ਦੇ ਆ ਇਹਦੇ ਵਿੱਚ। ਮੈਂ ਕਿਹਾ ਬਾ ਕਮਾਲ ਵੈਰਾਈਟੀਆਂ ਆਈਆਂ ਹੋਈਆਂ ਜੀ। ਲੈਣ ਦੇਣ ਕਰਨ ਵਾਸਤੇ, ਘਰ ਪਾਉਣ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ, ਹਟ ਕੇ ਵੈਰਾਈਟੀਆਂ ਬਾਜ਼ਾਰ ਨਾਲੋਂ ਮਿਲਣੀਆਂ ਜੀ, ਨਵੀਆਂ ਤਾਜ਼ੀਆਂ ਵੈਰਾਈਟੀਆਂ, ਬਿਲਕੁਲ ਨਵੀਆਂ ਤਾਜ਼ੀਆਂ ਵੈਰਾਈਟੀਆਂ। ਭੋਗਪੁਰ Khalsa cloth House ਹੋਲਸੇਲ ਦੀ ਸ਼ਾਪ ਹੈ ਜੀ ਤੁਹਾਡੇ ਆਪਣੇ ਇਲਾਕੇ ਦੇ ਵਿੱਚ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਦਾ ਲਾਭ ਉਠਾਓ। ਲਾਈਨਿੰਗ ਦਾ ਕੱਪੜਾ ਸਿਰਫ 40 ਰੁਪਏ ਮੀਟਰ ਕਰ ਦਿੱਤਾ ਜੀ। ਲਾਈਨਿੰਗ ਦਾ ਕੱਪੜਾ ਸਿਰਫ 40 ਰੁਪਏ ਮੀਟਰ ਹੈ ਜੀ। ਵਧੀਆ ਪੱਗਾਂ ਜਿਹੜੀ 65-70 ਰੁਪਏ ਮੀਟਰ ਵਿਕਦੀਆਂ ਆ, 55 ਦੀ ਰੇਂਜ 'ਚ ਲੈ ਆਂਦੀਆਂ ਜੀ, ਸਿਰਫ 55 ਰੁਪਏ ਮੀਟਰ। ਕਮੀਜ਼ ਪਜਾਮਾ ਦਾ ਕੱਪੜਾ ਗੀਜ਼ਾ Cotton ਦਾ ਜਿਹੜਾ 300 ਰੁਪਏ ਮੀਟਰ ਵਿਕਦਾ ਬਾਜ਼ਾਰ, 200 ਰੁਪਏ ਮੀਟਰ ਵਿਕਦਾ, 150 ਰੁਪਏ ਮੀਟਰ ਵਿਕਦਾ ਆ, 300 ਦਾ ਪੂਰਾ ਕਮੀਜ਼ ਪਜਾਮਾ ਦੇ ਦੇਵਾਂਗੇ ਜੀ। ਪੂਰਾ ਕਮੀਜ਼ ਪਜਾਮਾ 300 ਰੁਪਏ ਦਾ ਦੇ ਦਾਂਗੇ ਜੀ, 5 ਮੀਟਰ ਦਾ। ਲਓ ਜੀ, ਵੱਡੀਆਂ ਵੱਡੀਆਂ ਆਫਰਾਂ ਰੱਖੜੀ ਉੱਤੇ ਆ ਗਈਆਂ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਇਧਰਲੇ ਪਾਸੇ ਲਾਉਣਾ ਸ਼ੁਰੂ ਕਰ ਦੇ ਭਾਜੀ। ਇਹ 'ਚ ਅੱਠ ਰੰਗ ਹੈ ਜੀ, ਅੱਠੇ ਰੰਗ ਟੌਪ ਦੇ ਆ। ਕੋਈ ਬਲੀਵ ਨਹੀਂ ਕਰ ਸਕਦਾ, 700 ਰੁਪਏ ਦੇ ਦੋ ਸੂਟ ਹੈ, 700 ਦੇ ਦੋ ਜੀ ਸਿਰਫ। 350 ਰੁਪਏ ਦਾ ਸਿੰਗਲ ਸੂਟ ਪੈਣਾ ਆ।
ਰੇਟਾਂ ਦੀ ਪੂਰੀ ਗਰੰਟੀ ਆ। ਵਿਆਹ ਸ਼ਾਦੀਆਂ ਵਾਸਤੇ ਬਹੁਤ ਹੀ ਟੌਪ ਦੀਆਂ ਵੈਰਾਈਟੀਆਂ, ਬਹੁਤ ਪਿਆਰੇ ਪਿਆਰੇ ਸੂਟ, ਬੜੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਆ ਗਈਆਂ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਮੌਕੇ ਦਾ ਲਾਭ ਉਠਾਓ। ਸਿਰਫ 5 ਦਿਨ ਦੀ sale ਹੈ ਜੀ ਇਹ। 19 ਤਰੀਕ ਤੋਂ ਲੈ ਕੇ ਸ਼ੁਰੂ ਹੋਣੀ ਜੀ sale ਇਹ ਤੇ 5 ਦਿਨ ਤੱਕ sale ਚੱਲਣੀ ਹੈ। ਜਲਦੀ ਤੋਂ ਜਲਦੀ ਆ ਜਾਓ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਰੰਗ ਡਿਜ਼ਾਈਨ ਬਹੁਤ ਹੀ ਪਿਆਰੇ। ਤਕਰੀਬਨ ਕੋਸ਼ਿਸ਼ ਕਰਾਂਗੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੀ ਇੱਕ ਦਿਨ ਛੱਡ ਕੇ ਜ਼ਰੂਰ ਤੁਹਾਨੂੰ ਵੀਡੀਓ ਪਾਈ ਜਾਵੇ ਆਪ ਜੀ ਸਾਰਿਆਂ ਨੂੰ। ਵੀ ਜ਼ਰੂਰੀ ਨਹੀਂ ਹੈਗੀ ਜਿਹੜੀ ਵੈਰਾਈਟੀ ਅਸੀਂ ਦਿਖਾ ਰਹੇ ਹਾਂ, ਇਹ ਵੈਰਾਈਟੀ ਅਸੀਂ ਦੇ ਵੀ ਪਾਈਏ, ਕਿਉਂਕਿ sale ਦੇ ਵਿੱਚ ਹੁੰਦਾ ਜਿਹੜਾ ਪਹਿਲਾਂ ਆ ਗਿਆ ਉਹ ਲੈ ਗਿਆ।
ਇੰਸਟਾਗ੍ਰਾਮ ਦੀ ਆਈਡੀ ਤੇ ਵੀ ਜਾ ਕੇ ਫੋਲੋ ਕਰੋ, ਨਾਲੇ ਜਾ ਕੇ WhatsApp ਤੇ ਮੈਸੇਜ ਕਰੋ।
ਇੰਸਟਾਗ੍ਰਾਮ, ਫੇਸਬੁੱਕ, ਇਹਨਾਂ ਉੱਤੇ ਵੀ ਸਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਜਿਹੜੇ ਹੈਗੇ ਆ, ਇਹਨਾਂ ਉੱਤੇ ਵੀਡੀਓ ਫੋਟੋਆਂ ਅਪਲੋਡ ਹੁੰਦੀਆਂ ਜੀ, ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ। WhatsApp number ਵੀ ਉੱਪਰ ਨਾਲ ਦਿੱਤੇ ਹੋਏ ਆ, ਕੋਈ ਵੀ ਇਨਕੁਆਰੀ ਹੋਵੇ ਤੁਸੀਂ ਪੁੱਛ ਸਕਦੇ ਹੋ, ਜਾਂ ਕੋਈ ਵੀਡੀਓ ਕਾਲ ਤੁਸੀਂ ਕਰਨੀ ਹੋਵੇ, ਵੀਡੀਓ ਕਾਲ ਵੀ ਅਸੀਂ ਪ੍ਰੋਵਾਈਡ ਕਰਾ ਦਾਂਗੇ। ਲਓ ਜੀ, ਨੈਕ ਦਾ ਕੰਮ ਹੈ ਜੀ, ਨਾਲ ਦੁਪੱਟਾ ਬਹੁਤ ਸੋਹਣਾ ਹੈ ਜੀ। ਇਹ ਨਾਲ ਦੁਪੱਟਾ ਇਹਦੇ ਕਢਾਈ ਵਾਲਾ, ਸਿਰਫ 380 ਰੁਪਏ ਰੇਂਜ 'ਚ ਹੈ ਜੀ। ਪੀਸ ਹੋਰ ਖੋਲ੍ਹ ਦੇ ਭਾਜੀ, ਸਹੀ ਨਹੀਂ ਹੈਗਾ ਪੀਸ। ਕੱਲਾ ਕੱਲਾ ਪੀਸ ਤੁਹਾਨੂੰ ਚੈੱਕ ਹੋ ਕੇ ਜਾਣਾ ਜੀ, ਕੱਲਾ ਕੱਲਾ ਪੀਸ ਚੈੱਕ ਹੋ ਕੇ ਜਾਏਗਾ। ਕੋਈ ਦਿੱਕਤ ਪਰੇਸ਼ਾਨੀ ਆਵੇ, ਅਸੀਂ ਜ਼ਿੰਮੇਵਾਰ ਬੈਠੇ ਆਂ ਤੁਹਾਡੇ ਪੈਸਿਆਂ ਵੱਲੋਂ ਵੀ, ਤੁਹਾਡੇ ਕੋਰੀਅਰ ਵੱਲੋਂ ਵੀ। ਜਿਹੜੇ ਕੋਰੀਅਰ ਸਾਡੇ ਭੈਣ ਭਰਾ ਮੰਗਾਉਂਦੇ ਆ, ਬਿਲਕੁਲ 100% ਨਿਸ਼ਚਿੰਤ ਹੋ ਕੇ ਮੰਗਾਣ। ਵਰਲਡ ਵਾਈਡ ਸਾਡੀ ਸ਼ਿਪਿੰਗ ਦੀ ਗਰੰਟੀ ਆ। ਕਿਤੇ ਵੀ ਤੁਸੀਂ ਮੰਗਾਓਗੇ, ਜਿੰਨਾ ਚਿਰ ਤੁਹਾਡੇ ਘਰ ਸਮਾਨ ਨਹੀਂ ਪਹੁੰਚਦਾ, ਜ਼ਿੰਮੇਵਾਰੀ ਸਾਡੀ ਆ। ਤੁਹਾਡੇ 100% ਪੈਸੇ ਸੇਵ ਹੋਣਗੇ। ਸ਼ਿਪਿੰਗ ਆਲ ਓਵਰ ਵਰਲਡ ਵਿੱਚ ਸਾਡੀ ਅਵੇਲੇਬਲ ਹੈਗੀ, ਕਿਤੇ ਵੀ ਤੁਸੀਂ ਮੰਗਾ ਸਕਦੇ ਹੋ, ਭਾਵੇਂ ਇੰਡੀਆ ਵਿੱਚ, ਭਾਵੇਂ ਇੰਡੀਆ ਤੋਂ ਬਾਹਰ। ਲਓ ਜੀ, ਰੰਗ ਡਿਜ਼ਾਈਨ ਮੂੰਹੋਂ ਬੋਲਦੇ ਰੰਗ ਡਿਜ਼ਾਈਨ ਹੈ ਜੀ। 380 ਰੁਪਏ ਰੇਂਜ ਦੇ ਵਿੱਚ ਬਹੁਤ ਹੀ ਪਿਆਰੇ ਸੂਟ ਹੈ ਜੀ। ਇਹ 'ਚ ਚਾਰ ਰੰਗ ਮਿਲ ਜਾਣੇ ਜੀ, ਚਾਰੇ ਰੰਗ ਬੜੇ ਟੌਪ ਦੇ ਆ। ਨੈਕਸਟ ਭਾਈ ਡਿਜ਼ਾਈਨ ਦਿਖਾਇਓ ਦੂਜਾ ਵਾਈਟ ਵਾਲਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰੋ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ ਵੀ ਜਿਹੜੇ ਕਰਦੇ ਆ ਕਮੈਂਟ ਸੋਹਣੇ ਸੋਹਣੇ ਤੇ ਵੀਡੀਓ ਸ਼ੇਅਰ ਕਰਦੇ ਆ। ਲਓ ਜੀ, ਇੱਕ ਵੈਰਾਈਟੀ ਹੁਣ ਦਿਖਾਣ ਜਾ ਰਿਹਾ ਜੀ। ਇਹ 500, 550 ਰੇਂਜ ਦੇ ਵਿੱਚ ਮੂਨ ਵਿਕ ਰਿਹਾ ਜੀ ਬਾਜ਼ਾਰ ਦੇ ਵਿੱਚ ਸੂਟ। ਇਹ ਵੀ sale ਦੇ ਵਿੱਚ ਤੁਹਾਨੂੰ ਮਿਲਣਾ ਜੀ ਸਿਰਫ 370 ਰੁਪਏ ਦਾ ਜੀ। 370 ਰੁਪਏ ਦਾ ਸੂਟ, ਨਾਲ Cotton ਦਾ ਦੁਪੱਟਾ ਜੀ ਇਹਦੇ, ਤੇ ਪ੍ਰਿੰਟਡ ਹੀ ਸਲਵਾਰ ਆ ਇਹਦੇ ਨਾਲ। ਪ੍ਰਿੰਟਡ ਸਲਵਾਰ ਦੇ ਨਾਲ ਬਹੁਤ ਹੀ ਪਿਆਰੀਆਂ ਆਈਟਮਾਂ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੀ Khalsa cloth House ਦੇ ਉੱਤੇ। ਇਹ ਦੇਖੋ, ਖੁੱਲ੍ਹੇ ਡੁੱਲ੍ਹੇ ਦੁਪੱਟੇ ਜੀ, 200-200 ਰੁਪਏ ਦਾ ਕੱਲਾ ਦੁਪੱਟਾ ਹੀ ਵਿਕਦਾ ਪਿਆ ਆ ਤੇ 370 ਸੂਟ ਦੇ ਦੇਣਾ ਜੀ ਅਸੀਂ।
ਲਓ ਜੀ ਲਓ, ਕਿਆ ਹੀ ਬਾਤਾਂ ਜੀ, ਕਿੰਨੇ ਸੋਹਣੇ ਸੋਹਣੇ ਰੰਗ। ਥੱਲੇ ਔਰੇਂਜ ਸੀਗਾ ਜੀ, ਇਹ ਪਿੰਕ ਆ ਗਿਆ ਉੱਪਰ। ਹਟ ਕੇ ਵੈਰਾਈਟੀਆਂ, ਹਟ ਕੇ ਡਿਜ਼ਾਈਨਿੰਗ, ਮੂੰਹੋਂ ਬੋਲਦੀ ਰੰਗਾਂ ਵਿੱਚ ਹੀ। ਨੈਕਸਟ ਰੰਗ ਆਉਣ ਲੱਗਾ ਜੀ ਇਹਦੇ ਵਿੱਚ ਮਹਿੰਦੀ ਰੰਗ, ਬੜਾ ਹੀ ਪਿਆਰਾ ਰੰਗ ਹੈ। ਨਵੀਂ ਤੋਂ ਨਵੀਂ ਡਿਜ਼ਾਈਨਿੰਗ, ਨਵੇਂ ਤੋਂ ਨਵੇਂ ਕਲਰ, ਹਟ ਕੇ ਵੈਰਾਈਟੀਆਂ ਮਿਲਣੀਆਂ ਜੀ, ਬਾਜ਼ਾਰ ਨਾਲੋਂ ਹਟ ਕੇ ਵੈਰਾਈਟੀਆਂ, ਕਿਉਂਕਿ sale ਲੱਗ ਗਈ ਜੀ ਹੋਲਸੇਲ ਦੀ ਸ਼ਾਪ ਦੇ ਉੱਤੇ। ਜਲਦੀ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ। ਬਹੁਤ ਹੀ ਪਿਆਰੇ ਰੰਗ, ਬਹੁਤ ਸੋਹਣੇ ਸੋਹਣੇ ਕੱਪੜੇ ਤੇ ਰੇਟ ਬਿਲਕੁਲ ਪਾਣੀ ਦੇ ਭਾਅ ਜੀ। ਲਓ ਜੀ, ਚੌਥਾ ਰੰਗ ਇਹਦੇ ਵਿੱਚ ਮਸਟਰਡ ਹੈ ਜੀ, ਬਹੁਤ ਹੀ ਪਿਆਰਾ ਰੰਗ ਹੈ। ਚਾਰ ਰੰਗ ਹੈ ਜੀ ਇਹਦੇ ਵਿੱਚ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ ਜੀ। ਹੋਰ ਨੈਕਸਟ ਦਿਖਾ ਦਿਓ ਭਾਜੀ, ਉਹ ਡਿਜ਼ਾਈਨ ਦਿਖਾ ਦਿਓ ਉੱਪਰ ਵਾਲਾ। ਹਾਂਜੀ, ਇਹ ਥੱਲੇ ਵਾਲਾ ਭਾਜੀ, ਆ ਇਹਦੇ ਨਾਲ ਦਾ। ਹਾਂਜੀ, ਵਧੀਆ ਹਲਕੀਆਂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਤੁਹਾਨੂੰ। 200-250 ਰੁਪਏ ਤੋਂ ਲੈ ਕੇ ਭਾਵੇਂ ਤੁਸੀਂ 4-5 ਹਜ਼ਾਰ ਤੱਕ ਸੂਟ ਲੈ ਲਓ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ ਜੀ। ਲਓ ਜੀ, ਨੈਕ ਉੱਤੇ ਕੰਮ ਹੋਇਆ ਬਹੁਤ ਹੀ ਪਿਆਰਾ, ਬਹੁਤ ਸੋਹਣਾ ਕੰਮ ਹੈ ਜੀ। ਆਲ ਓਵਰ ਸੂਟ ਹੈ, ਦੁਪੱਟਾ ਨਾਲ ਜਿਹੜਾ ਹੈਗਾ ਆ ਉਹ ਵੀ ਬਹੁਤ ਪਿਆਰਾ ਆ। ਇੱਕ ਪੈਕਿੰਗ ਦੁਪੱਟਾ ਭਾਈ ਦਿਖਾ ਦਿਓ ਇਹਦੀ। ਇਹ ਨਾਲ ਦੁਪੱਟਾ ਦੇਖੋ, ਲੈਸ ਕਿੰਨੀ ਸੋਹਣੀ ਲੱਗੀ ਆ, ਵੱਡਾ ਪੂਰਾ ਫੁੱਲ ਸਾਈਜ਼ ਹੈ ਜੀ। ਇਹ ਵੀ ਹਾਫ ਪਿਓਰ ਦਾ ਦੁਪੱਟਾ ਨਾਲ 325 ਰੁਪਏ ਦਾ ਸੂਟ ਹੈ ਜੀ, ਸਿੰਗਲ ਪੈਣਾ। 650 ਦੇ ਦੋ ਲਾਤੇ ਜੀ, ਇਹ ਵੀ 650 ਰੁਪਏ ਦੇ ਦੋ। ਰੇਟ ਦੀ ਪੂਰੀ ਗਰੰਟੀ ਹੈ ਜੀ। 400-500 ਰੁਪਏ ਤੋਂ ਘੱਟ ਨਹੀਂ ਮਿਲਣ ਲੱਗਾ। 650 ਦੇ ਦੋ, ਨਾਲ ਲੈਸ ਲੱਗੀ ਹੋਈ ਆ, ਗੋਟਾ ਪੱਤੀ ਦਾ ਕੰਮ ਹੋਇਆ ਜੀ ਲੈਸ ਦੇ ਉੱਤੇ। ਦੇਖੋ ਸਾਰਾ ਬਹੁਤ ਹੀ ਸੋਹਣੀਆਂ ਰੇਂਜਾਂ, ਹਟ ਕੇ ਵੈਰਾਈਟੀਆਂ ਆ ਗਈਆਂ ਜੀ Khalsa cloth House ਦੇ ਉੱਤੇ। ਆਫਰਾਂ ਬਹੁਤ ਵੱਡੀਆਂ ਵੱਡੀਆਂ ਲੱਗਣ ਜਾ ਰਹੀਆਂ ਆ। 5000 ਦੀ ਸ਼ਾਪਿੰਗ ਦੇ ਉੱਤੇ ਬੈੱਡ ਸ਼ੀਟ ਫ੍ਰੀ ਆ। ਬੈੱਡ ਸ਼ੀਟ ਜਿਹੜੀ ਹੈਗੀ ਆ ਤੁਹਾਨੂੰ ਐਂਡ ਵਿੱਚ ਦਿਖਾਈ ਜਾਏਗੀ, ਵੀਡੀਓ ਪੂਰੀ ਦੇਖਣੀ ਪੈਣੀ ਆ ਜੀ। 10,000 ਦੀ ਸ਼ਾਪਿੰਗ ਉੱਤੇ ਬਹੁਤ ਹੀ ਪਿਆਰੀ ਪ੍ਰੀਮੀਅਮ ਜਿਹੜੀ ਬੈੱਡ ਸ਼ੀਟ ਹੈਗੀ ਆ, ਵਧੀਆ ਬੈੱਡ ਸ਼ੀਟ ਹੁੰਦੀ ਆ ਮਹਿੰਗੇ ਮਹਿੰਗੇ ਰੇਟਾਂ ਵਾਲੀ, 10,000 ਦੀ ਸ਼ਾਪਿੰਗ ਦੇ ਉੱਤੇ ਉਹ ਵੀ ਫ੍ਰੀ ਲਾਤੀ ਹੈ ਜੀ। ਆਫਰ ਸਿਰਫ ਇਹ 5 ਦਿਨ ਰਹਿਣੀ ਹੈ ਜੀ, 19 ਤਰੀਕ ਤੋਂ ਲੈ ਕੇ ਅਗਲੇ 5 ਦਿਨ ਨੈਕਸਟ ਜਿਹੜੇ ਹੋਣੇ ਆ, 5 ਦਿਨ ਦੀ sale ਲੱਗਣ ਜਾ ਰਹੀ ਹੈ ਜੀ Khalsa cloth House, railway road Bhogpur ਤੇ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾਓ ਜੀ। ਲਓ ਜੀ, ਬੈੱਡ ਸ਼ੀਟ ਲਿਆਓ ਹੁਣ। ਇਹ ਬੈੱਡ ਸ਼ੀਟ ਹੈ ਜੀ। ਰੰਗ ਡਿਜ਼ਾਈਨ ਕੁਝ ਵੀ ਹੋ ਸਕਦਾ ਆ, ਜ਼ਰੂਰੀ ਨਹੀਂ ਜਿਹੜੇ ਤੁਹਾਨੂੰ ਇੱਥੇ ਦਿਖਾ ਰਹੇ ਆ ਸੇਮ ਰੰਗ ਡਿਜ਼ਾਈਨ ਹੋਣ, ਕਿਉਂਕਿ ਕੰਪਨੀ ਵੱਲੋਂ ਪਿੱਛੋਂ ਮਾਲ ਆਉਣਾ ਆ ਤੇ ਉਸ ਹਿਸਾਬ ਨਾਲ ਸਾਰਾ ਹੋਣਾ ਹੈ ਜੀ। ਬੈੱਡ ਸ਼ੀਟ ਦਾ ਸਾਈਜ਼ ਪੂਰਾ ਹੋਏਗਾ, ਇਹ ਨਹੀਂ ਹੈਗਾ ਕੋਈ ਗਿਫਟ ਦੇਣ ਲੱਗੇ ਆ ਤਾਂ ਸਾਈਜ਼ ਛੋਟਾ ਹੋਊਗਾ, ਸਾਈਜ਼ ਪੂਰਾ ਵੱਡਾ ਹੋਊਗਾ, ਬੈੱਡ ਤੇ ਆਉਣ ਦੀ ਗਰੰਟੀ ਹੋਏਗੀ। 5000 ਦੀ ਸ਼ਾਪਿੰਗ ਦੇ ਨਾਲ ਬੈੱਡ ਸ਼ੀਟ ਫ੍ਰੀ ਹੈ ਜੀ ਇਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ। ਲਓ ਭਾਈ, 10,000 ਦੀ ਸ਼ਾਪਿੰਗ ਵਾਲੀ ਵੀ ਦਿਖਾ ਦਿਓ ਬੈੱਡਸ਼ੀਟ। ਜਿਹਨੇ ਆਹ ਜਿਹੜੀ ਤੁਹਾਨੂੰ ਵਧੀਆ ਪ੍ਰੀਮੀਅਮ ਕੁਆਲਿਟੀ ਦਿਖਾਣ ਜਾ ਰਿਹਾ, ਜਿਨ੍ਹਾਂ ਭੈਣ ਭਰਾਵਾਂ ਨੇ ਨਾ ਲੈਣੀ ਹੋਵੇ, ਉਹ ਇਹਦੇ ਨਾਲ ਦੀਆਂ ਦੋ ਵੀ ਲੈ ਸਕਦੇ ਆ। ਜਿਨ੍ਹਾਂ ਨੇ ਇਹ ਨਾ ਲੈਣੀ ਹੋਵੇ ਇੱਕ, ਉਹ ਦੋ ਵੀ ਲੈ ਸਕਦੇ। ਕੱਪੜੇ ਦੀ ਇਹਦੀ ਵੀ ਗਾਰੰਟੀ ਆ ਤੇ ਉਹਦੀ ਵੀ ਗਾਰੰਟੀ ਆ। ਫ੍ਰੀ ਵਾਲੇ ਸਮਾਨ ਦੀ ਕੋਈ ਗਾਰੰਟੀ ਨਹੀਂ ਚੱਕਦਾ, ਪਰ Khalsa cloth House ਵਾਲੇ ਚੱਕਦੇ ਆ। ਦੋਵੇਂ ਵਧੀਆ ਪ੍ਰੀਮੀਅਮ ਕੁਆਲਿਟੀ ਦੀਆਂ ਹੈਗੀਆਂ ਬੈੱਡਸ਼ੀਟ। ਇਹ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਐਡਰੈਸ ਹੈਗਾ ਜੀ Khalsa Cloth House, Railway Road, Bhogpur, district Jalandhar. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।